ਟਰੇਨ ਦੇ ਵਿੱਚ ਸਫ਼ਰ ਕਰਨਾ ਤਾਂ ਹਰ ਕਿਸੇ ਨੂੰ ਪਸੰਦ ਹੁੰਦਾ ਹੈ ਤੇ ਹਰ ਕਿਸੇ ਨੇ ਇਸ ਸਫ਼ਰ ਨੂੰ ਕੀਤਾ ਵੀ ਹੁੰਦਾ ਹੈ। ਪਰ ਜਦੋਂ ਅਸੀਂ ਟਰੇਨ ਦਾ ਸਫ਼ਰ ਕਰ ਰਹੇ ਹੁੰਦੇ ਹਾਂ, ਉਸੇ ਦੌਰਾਨ ਅਸੀਂ Song ਸੁਣਨਾ ਪਸੰਦ ਕਰਦੇ ਹਾਂ, ਖਾਣਾ ਪੀਣਾ ਪਸੰਦ ਕਰਦੇ ਹਾਂ ਤੇ ਬਾਹਰ ਅਸੀਂ ਖਿੜਕੀ ਦੇ ਵਿੱਚ ਬੈਠ ਕੇ ਦੇਖਣਾ ਪਸੰਦ ਕਰਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਖਿੜਕੀਆਂ ਦੇ ਬਾਹਰ ਸਾਡੇ ਵਾਸਤੇ ਕਿੰਨਾ ਵੱਡਾ ਗਿਆਨ ਲੁਕਿਆ ਹੋਇਆ, ਜਿਸ ਨੂੰ ਅਸੀਂ ਕਦੇ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਦਰਅਸਲ ਤੁਹਾਨੂੰ ਅਜਿਹੀ ਗੱਲ ਦੱਸਣ ਜਾ ਰਹੇ ਹਾਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ, ਜੋ ਸ਼ਾਇਦ ਤੁਸੀਂ ਸੋਚੋਗੇ ਕਿ ਇਸ ਬਾਰੇ ਸਾਨੂੰ ਪਤਾ ਸੀ, ਪਰ ਅਸੀਂ ਕਦੇ ਡੂੰਘਾਈ ਦੇ ਨਾਲ ਕਿਉਂ ਨਹੀਂ ਸੋਚਿਆ। ਅਕਸਰ ਅਸੀਂ ਵੇਖਦੇ ਹਾਂ ਕਿ ਜਦੋਂ ਅਸੀਂ ਖਿੜਕੀ ਵਾਲੀ ਸੀਟ ਦੇ ਉੱਤੇ ਬੈਠੇ ਹੁੰਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਜਦੋਂ ਰੇਲ ਦੀਆਂ ਪਟੜੀਆਂ ਦੇ ਵਿੱਚੋਂ ਦੀ ਟਰੇਨ ਲੰਘਦੀ ਹੈ ਤਾਂ ਉੱਥੇ ਅਸੀਂ ਬਿਜਲੀ ਦੇ ਖੰਭੇ ਦੇਖਦੇ ਹਾਂ, ਕਈ ਲੰਬੇ ਲੰਬੇ ਖੰਭੇ ਹੁੰਦੇ ਆ ਜਿਨ੍ਹਾਂ ਦੇ ਉੱਤੇ ਕਈ ਤਰ੍ਹਾਂ ਦੇ ਨੰਬਰ ਲਿਖੇ ਹੁੰਦੇ ਆ। ਅਸੀਂ ਕੁਝ ਵੀ ਨਹੀਂ ਸੋਚਿਆ ਕਿ ਨੰਬਰ ਕਿਉਂ ਲਿਖੇ ਹੁੰਦੇ ਆ। ਅਸੀਂ ਸੋਚਦੇ ਹਾਂ ਕਿ ਨਾਰਮਲ ਜਿਹੀ ਗੱਲ ਹੈ, ਕੋਈ ਨੰਬਰ ਹੋਣਾ, ਸਾਨੂੰ ਇਸ ਤੋਂ ਕੋਈ ਮਤਲਬ ਨਹੀਂ। ਪਰ ਇਸ ਨੰਬਰ ਦੇ ਪਿੱਛੇ ਇੰਨਾ ਵੱਡਾ ਰਾਜ਼ ਛੁਪਿਆ ਕਿ ਅੱਜ ਤੱਕ ਵੱਡੇ ਵੱਡੇ ਕਹਿ ਲਓ ਕਿ ਵੱਡੇ ਵੱਡੇ ਲੋਕਾਂ ਕੋਲੋਂ ਵੀ ਇਸ ਦੀ ਖੋਜ ਨਹੀਂ ਕੀਤੀ ਗਈ ਕਿ ਆਖੀਰਕਾਰ ਕਿਉਂ ਇਹ ਨੰਬਰ ਲਿਖਿਆ ਗਿਆ। ਪਰ ਅੱਜ ਦੀ ਇਸ ਪੂਰੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇਸ ਨੰਬਰ ਦੇ ਬਾਰੇ ਕਿ ਕਿਉਂ ਨੰਬਰ ਲਿਖਿਆ ਹੁੰਦਾ, ਕੀ ਰਾਜ਼ ਛੁਪਿਆ ਇਸ ਨੰਬਰ ਦੇ ਪਿੱਛੇ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਵਾਲੀ ਘੰਟੀ ਨੂੰ ਵੀ ਜ਼ਰੂਰ ਦਬਾ ਦਿਓ ਤਾਂ ਜੋ ਸਾਡੇ ਦੁਆਰਾ ਪੋਸਟ ਕੀਤੀ ਜਾ ਰਹੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਗੱਲ ਕਰ ਰਹੇ ਸੀ ਰੇਲਵੇ ਦੀਆਂ ਪਟੜੀਆਂ ਦੇ ਸਾਈਡ ਦੇ ਵਿੱਚ ਲਿਖੇ ਨੰਬਰਾਂ ਦੇ ਬਾਰੇ। ਵੈਸੇ ਤਾਂ ਭਾਰਤ ਦੇ ਵਿੱਚ ਹਰ ਦਿਨ ਲੱਖਾਂ ਹੀ ਲੋਕ ਰੇਲਵੇ ਦਾ ਸਫ਼ਰ ਕਰਦੇ ਆ, ਕਦੇ ਨਾ ਕਦੇ ਤੁਹਾਡੀ ਨਜ਼ਰ ਜਿਹੜੀ ਹੈ ਚਲਦੀ ਟਰੇਨ ਦੇ ਸਾਈਡ ਦੇ ਵਿੱਚ ਲੱਗੇ ਖੰਭਿਆਂ ਤੇ ਜ਼ਰੂਰ ਗਈ ਹੋਵੇਗੀ। ਉੱਥੇ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਨੰਬਰ ਲਿਖਿਆ ਹੁੰਦਾ, ਪਰ ਕਦੇ ਕਿਸੇ ਨੇ ਨਹੀਂ ਇਹ ਜਾਣਿਆ ਕਿ ਨੰਬਰ ਕਿਉਂ ਲਿਖਿਆ ਹੁੰਦਾ। ਦੱਸ ਦਈਏ ਤੁਹਾਨੂੰ ਕਿ ਇਸ ਨੰਬਰ ਦੇ ਹੋਣ ਦਾ ਇੱਕ ਵੱਡਾ ਕਾਰਨ ਹੈ, ਜਾਂ ਕਹਿ ਲਓ ਕਿ ਰੇਲਵੇ ਦੀ ਪਟੜੀ ਦੇ ਕਿਨਾਰੇ ਲਿਖਿਆ ਹੋਇਆ ਇਹ ਨੰਬਰ ਅਸਲ ਦੇ ਵਿੱਚ ਕੁਝ ਹੋਰ ਨਹੀਂ ਸਗੋਂ ਕਿਲੋਮੀਟਰ ਨੰਬਰ ਹੁੰਦਾ। ਜੇਕਰ ਕਿਸੇ ਸਟੇਸ਼ਨ ਜਾਂ ਫਿਰ ਦੋ ਸਟੇਸ਼ਨਾਂ ਦੇ ਪਟੜੀ ਦੇ ਨਾਲ ਜੁੜਿਆ ਕੋਈ ਕੰਮ ਹੋ ਰਿਹਾ ਤਾਂ ਟਰੇਨ ਚਲਾ ਰਹੇ ਲੋਕੋ ਪਾਇਲਟ ਨੂੰ ਰਫ਼ਤਾਰ ਨੂੰ ਪ੍ਰਤੀਬੰਧ ਤੋਂ ਇਲਾਵਾ ਅਲਰਟ ਰਹਿਣ ਦਾ ਆਦੇਸ਼ ਦਿੱਤਾ ਜਾਂਦਾ ਹੈ। ਇਸ ਦੇ ਲਈ ਜਿਸ ਦੇ ਜਿਸ ਖੰਭੇ ਦੇ ਉੱਤੇ ਕੰਮ ਚੱਲ ਰਿਹਾ ਉਸ ਖੰਭੇ ਦਾ ਕਿਲੋਮੀਟਰ ਨੰਬਰ ਲਿਖਿਆ ਜਾਂਦਾ ਹੈ। ਲੋਕੋ ਪਾਇਲਟ ਵੀ ਇਸ ਲਿਖਤ ਆਦੇਸ਼ ਦਾ ਸਖਤੀ ਦੇ ਨਾਲ ਪਾਲਣ ਕਰਦਾ ਹੈ। ਇਸ ਲਈ ਕਈ ਵਾਰ ਇਹ ਨੰਬਰ ਦੇਖਣ ਦੇ ਉੱਤੇ ਟਰੇਨ ਜਿਹੜੀ ਹੈ ਕਾਫੀ ਜ਼ਿਆਦਾ ਹੌਲੀ ਹੋ ਜਾਂਦੀ ਹੈ। ਜਦੋਂ ਇਹ ਖੰਭਿਆਂ ਨੂੰ ਸੀਮੈਂਟ ਜਾਂ ਕੰਕਰੀਟ ਤੋਂ ਤਿਆਰ ਕੀਤਾ ਜਾਂਦਾ ਹੈ ਤਾਂ ਬਿਜਲੀ ਦੇ ਖੰਭਿਆਂ ਦੇ ਉੱਤੇ ਕਿਲੋਮੀਟਰ ਨੰਬਰ ਲਿਖਿਆ ਜਾਂਦਾ ਹੈ। ਰੇਲਵੇ ਭਾਸ਼ਾ ਦੇ ਵਿੱਚ ਇਸ ਨੂੰ ਮਾਸਟ ਕਿਹਾ ਜਾਂਦਾ ਹੈ। ਅਸਲ ਦੇ ਵਿੱਚ ਦੋ ਮਾਸਟ ਵਿਚਕਾਰ ਦੂਰੀ ਸੱਠ ਕਿਲੋਮੀਟਰ ਤੱਕ ਦੀ ਹੁੰਦੀ ਹੈ। ਜੇਕਰ ਪਟੜੀਆਂ ਦੇ ਵਿੱਚ ਕਰਵ ਹੈ ਤਾਂ ਇਹ ਦੂਰੀ ਘਟਾਈ ਵੀ ਜਾ ਸਕਦੀ ਹੈ। ਜੇਕਰ ਟਰੇਨ ਚਲਾਉਂਦੇ ਸਮੇਂ ਪਟੜੀਆਂ ਤੇ ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਖਰਾਬੀ ਆ ਜਾਂਦੀ ਹੈ ਤਾਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕੋਈ ਵੱਡਾ ਰੇਲ ਹਾਦਸਾ ਵੀ ਵਾਪਰ ਸਕਦਾ ਹੈ। ਇਸ ਕਰਕੇ ਲੋਕੋ ਪਾਇਲਟ ਇਹਨਾਂ ਨੰਬਰਾਂ ਨੂੰ ਦੇਖ ਕੇ ਲੋਕਾਂ ਨੂੰ ਟਰੈਕ ਦੀ ਸਾਂਭ ਸੰਭਾਲ ਸੰਬੰਧੀ ਜਾਣਕਾਰੀ ਵੀ ਦਿੰਦਾ ਹੈ। ਕੇ ਐਮ ਨੰਬਰ ਤੋਂ ਨਾ ਸਿਰਫ ਲੋਕੋ ਪਾਇਲਟ ਸਗੋਂ ਆਮ ਨਾਗਰਿਕਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ। ਦਰਅਸਲ ਜੇਕਰ ਤੁਹਾਡੀ ਕੋਈ ਜ਼ਰੂਰੀ ਵਸਤੂ ਚੋਰੀ ਜਾਂ ਫਿਰ ਡਿੱਗ ਗਈ ਹੈ ਤਾਂ ਤੁਸੀਂ ਰੇਲਵੇ ਅਧਿਕਾਰੀਆਂ ਨੂੰ ਕਿਲੋਮੀਟਰ ਨੰਬਰ ਦੱਸ ਕੇ ਮੰਗ ਸਕਦੇ ਹੋ। ਜੇਕਰ ਕਿਸੇ ਟਰੇਨ ਦਾ ਇੰਜਨ ਫੇਲ ਹੋ ਜਾਂਦਾ ਤਾਂ ਕਿਸੇ ਹੋਰ ਕਾਰਨ ਕਾਰਨ ਟਰੇਨ ਨੂੰ ਚੱਲਣ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਟਰੇਨ ਦਾ ਗਾਰਡ ਰੇਲਵੇ ਅਧਿਕਾਰੀਆਂ ਨੂੰ ਕਿਲੋਮੀਟਰ ਦਾ ਨੰਬਰ ਦੱਸ ਕੇ ਮਦਦ ਮੰਗਦਾ ਹੈ ਤੇ ਇਸ ਦੀ ਮਦਦ ਨਾਲ ਕਈ ਹੋਰ ਤਰ੍ਹਾਂ ਦੇ ਕੰਮ ਵੀ ਜਿਹੜੇ ਨੇ ਕੀਤੇ ਜਾ ਸਕਦੇ ਆ।
ਤਾਂ ਇਹੀ ਸੀ ਨੰਬਰ ਦੇ ਪਿੱਛੇ ਛੁਪਿਆ ਹੋਇਆ ਰਾਜ। ਜੇਕਰ ਤੁਹਾਡਾ ਵੀ ਕਈ ਵਾਰ ਫੋਨ ਡਿੱਗ ਜਾਂਦਾ ਜਾਂ ਕੋਈ ਦਿੱਕਤ ਆ ਜਾਂਦੀ ਹੈ, ਤੁਹਾਡਾ ਕੋਈ ਸਮਾਨ ਡਿੱਗ ਜਾਂਦਾ, ਬੱਚੇ ਹੱਥੋਂ ਕੋਈ ਚੀਜ਼ ਡਿੱਗੀ, ਤਾਂ ਤੁਸੀਂ ਉੱਥੇ ਕਿਲੋਮੀਟਰ ਵਾਲੇ ਨੰਬਰ ਨੂੰ ਲਿਖ ਕੇ ਟਰੇਨ ਵਿਭਾਗ ਨੂੰ, ਜਿਹੜਾ ਕਹਿ ਲਓ ਕਿ ਰੇਲਵੇ ਵਿਭਾਗ ਨੂੰ ਤੁਸੀਂ ਸੂਚਿਤ ਕਰ ਸਕਦੇ ਹੋ ਤੇ ਇਸ ਨੰਬਰ ਬਾਰੇ ਜਾਣਕਾਰੀ ਦੇ ਕੇ ਤੁਸੀਂ ਆਪਣਾ ਸਮਾਨ ਕੁਝ ਹੀ ਘੰਟਿਆਂ ਦੇ ਵਿੱਚ ਵਾਪਸ ਪਾ ਸਕਦੇ ਹੋ। ਕਿਵੇਂ ਲੱਗੀ ਅੱਜ ਦੀ ਜਾਣਕਾਰੀ, ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ।